ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਸਰਦਾਰ ਸੁੱਚਾ ਸਿੰਘ, ਬੀਬੀ ਕਰਤਾਰ ਕੌਰ ਗੁਰਮਤਿ ਸਿੱਖਿਆ ਕੇਂਦਰ ਮਿੱਠਾਪੁਰ ਜਲੰਧਰ ਵਿਖੇ ਅੱਜ ਇਤਿਹਾਸ ਦੀ ਕਲਾਸ ਵਿੱਚ ਸਾਰੇ ਵਿਦਿਆਰਥੀ ਹਾਜ਼ਰ ਹੋਏ ਹੋ। ਇਤਿਹਾਸ ਦੀ ਕਲਾਸ ਦੇ ਅੰਦਰ ਆਪਾਂ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ, ਉਹਨਾਂ ਦੇ ਜੀਵਨ ਤੱਕ ਇਤਿਹਾਸ ਨੂੰ ਪੜ੍ਹ ਲਿਆ ਤੇ ਅੱਜ ਆਪਾਂ ਅੱਗੇ ਪੜ੍ਹਨਾ ਆ ਕਿਹੜੇ ਗੁਰੂ ਸਾਹਿਬ ਜੀ ਦਾ ਇਤਿਹਾਸ? ਸ਼੍ਰੀ ਗੁਰੂ ਹਰਿਰਾਇ ਸਾਹਿਬ ਜੀ, ਉਹਨਾਂ ਦਾ ਇਤਿਹਾਸ ਆਪਾਂ ਪੜ੍ਹਨਾ ਅੱਜ। ਸਾਰੇ ਵਿਦਿਆਰਥੀ ਕਲਾਸ ਸ਼ੁਰੂ ਕਰਨ ਤੋਂ ਪਹਿਲਾਂ ਫਤਿਹ ਨਾਲ ਸਾਂਝ ਪਾਓ। ਵਾਹਿਗੁਰੂ ਜੀ ਕਾ, ਵਾਹਿਗੁਰੂ ਜੀ ਕੀ। ਸ਼੍ਰੀ ਗੁਰੂ ਹਰਿਰਾਇ ਸਾਹਿਬ ਜੀ ਕਿਹੜੇ ਗੁਰੂ ਨੇ? ਕਿੰਨਵੇਂ ਗੁਰੂ ਨੇ? ਹਾਂ, ਕਿੰਨਵੇਂ ਗੁਰੂ ਨੇ? ਸੱਤਵੇਂ ਗੁਰੂ। ਸ਼੍ਰੀ ਗੁਰੂ ਹਰਿਰਾਇ ਸਾਹਿਬ ਜੀ, ਧਿਆਨ ਨਾਲ ਜਵਾਬ ਦੇਣਾ, ਸ਼੍ਰੀ ਗੁਰੂ ਹਰਿਰਾਇ ਸਾਹਿਬ ਜੀ ਦੇ ਪਿਤਾ ਜੀ ਦਾ ਨਾਮ ਕੀ ਹੈ? ਅੰਦਾਜ਼ੇ ਦੇ ਨਾਲ ਨਹੀਂ ਦੱਸਣਾ, ਪਿਤਾ ਜੀ ਦਾ ਨਾਮ ਕੀ ਆ? ਸ਼੍ਰੀ ਗੁਰੂ ਹਰਿਰਾਇ ਸਾਹਿਬ ਜੀ ਦੇ ਪਿਤਾ ਜੀ ਦਾ ਨਾਮ। ਹਾਂਜੀ। ਹਾਂਜੀ, ਬਾਬਾ ਗੁਰਦਿੱਤਾ ਜੀ। ਸ਼੍ਰੀ ਗੁਰੂ ਹਰਿਰਾਇ ਸਾਹਿਬ ਜੀ ਦੇ, ਕਿਉਂਕਿ ਬਾਬਾ ਗੁਰਦਿੱਤਾ ਜੀ ਬਾਰੇ ਤੁਸੀਂ ਬਹੁਤ ਘੱਟ ਸੁਣਿਆ ਹੋਵੇਗਾ, ਕਿਉਂਕਿ ਉਹ ਗੁਰੂ ਸਾਹਿਬਾਨਾਂ ਦੇ ਵਿੱਚ ਨਹੀਂ ਆਏ ਹੈਗੇ, ਕਿ 10 ਗੁਰੂ ਸਾਹਿਬਾਨਾਂ ਦੇ ਵਿੱਚ ਉਹਨਾਂ ਦਾ ਜ਼ਿਕਰ ਨਹੀਂ ਆਇਆ। ਪਰ ਉਹਨਾਂ ਦੇ ਦਾਦੇ ਨੇ, ਜਿਹੜੇ ਦਾਦੇ ਨੇ ਗੁਰੂ ਹਰਗੋਬਿੰਦ ਸਾਹਿਬ ਜੀ, ਕਿੰਨਾਂ ਦੇ ਦਾਦੇ ਨੇ? ਸ਼੍ਰੀ ਗੁਰੂ, ਕਿੰਨਾਂ ਦੇ ਦਾਦੇ ਨੇ ਗੁਰੂ ਹਰਗੋਬਿੰਦ ਸਾਹਿਬ ਜੀ? ਸ਼੍ਰੀ ਗੁਰੂ ਹਰਿਰਾਇ ਸਾਹਿਬ ਜੀ ਦੇ ਦਾਦਾ ਜੀ ਨੇ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ। ਤੇ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਕਿਹੜੇ ਗੁਰੂ ਨੇ? ਛੇਵੇਂ ਗੁਰੂ ਨੇ। ਤੇ ਉਹਨਾਂ ਦਾ ਪੋਤਰਾ ਹੈ ਅੱਗੇ ਗੁਰੂ ਹਰਿਰਾਏ ਜੀ, ਤੇ ਪੋਤਰਾ ਕਿੰਨਵੇਂ ਨੰਬਰ ਦੇ ਗੁਰੂ ਬਣੇ ਆ? ਸੱਤਵੇਂ ਨੰਬਰ ਦੇ। ਤੇ ਹੁਣ ਆਪਾਂ ਪੜ੍ਹਨਾ ਆ ਸ਼੍ਰੀ ਗੁਰੂ ਹਰਿਰਾਏ ਸਾਹਿਬ ਜੀ ਬਾਰੇ। ਸਾਰੇ ਵਿਦਿਆਰਥੀ ਇੱਕ ਵਾਰ ਫਿਰ ਇਤਿਹਾਸ ਨੂੰ ਆਰੰਭ ਕਰਨ ਤੋਂ ਪਹਿਲਾਂ ਪਿਆਰ ਦੇ ਨਾਲ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀ ਗੁਰੂ ਹਰਿਰਾਇ ਸਾਹਿਬ ਜੀ ਦਾ ਜਨਮ ਕੀਰਤਪੁਰ ਵਿਖੇ 16 ਜਨਵਰੀ ਸੰਨ 1630 ਨੂੰ ਬਾਬਾ ਗੁਰਦਿੱਤਾ ਜੀ ਦੇ ਘਰ ਹੋਇਆ। ਮਹੀਨਾ ਕਿਹੜਾ ਹੈ ਜੀ? ਜਨਵਰੀ। ਮਹੀਨਾ ਹੈਗਾ ਜਨਵਰੀ ਤੇ ਤਰੀਕ ਕਿੰਨੀ ਹੈ ਜੀ? 16। ਤੇ ਸੰਨ ਕਿਹੜਾ ਹੈ? ਸੰਨ ਵੀ 1630 ਆ। ਬਾਬਾ ਗੁਰਦਿੱਤਾ ਜੀ ਦੇ ਘਰ ਹੋਇਆ। ਇੱਥੋਂ ਪਤਾ ਲੱਗਦਾ ਹੈ ਕਿ ਉਹਨਾਂ ਦੇ ਪਿਤਾ ਦਾ ਨਾਂ ਕੀ ਸੀ? ਬਾਬਾ ਗੁਰਦਿੱਤਾ ਜੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਭ ਤੋਂ ਵੱਡੇ ਸਾਹਿਬਜ਼ਾਦੇ ਸਨ। ਸਾਹਿਬਜ਼ਾਦੇ ਦਾ ਮਤਲਬ ਕੀ ਹੁੰਦਾ ਹੈ? ਪੁੱਤਰ, ਵੱਡਾ ਸੁਪੁੱਤਰ ਹੈ ਨਾ। ਬਾਬਾ ਗੁਰਦਿੱਤਾ ਜੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵੱਡੇ ਸਾਹਿਬਜ਼ਾਦੇ ਸਨ, ਮਤਲਬ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵੱਡੇ ਪੁੱਤਰ ਸਨ। ਕੀਰਤਪੁਰ ਨਗਰ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਹੁਕਮ ਨਾਲ ਸੰਨ 1627 ਵਿੱਚ ਬਾਬਾ ਗੁਰਦਿੱਤਾ ਜੀ ਨੇ ਵਸਾਇਆ ਸੀ। ਗੁਰੂ ਹਰਿਰਾਇ ਸਾਹਿਬ ਜੀ ਦੇ ਪਿਤਾ ਜੀ ਨੇ, ਬਾਬਾ ਗੁਰਦਿੱਤਾ ਜੀ ਨੇ ਕਿਹਨਾਂ ਦੇ ਹੁਕਮ ਨਾਲ ਵਸਾਇਆ ਸੀ? ਗੁਰੂ ਹਰਗੋਬਿੰਦ ਸਾਹਿਬ ਜੀ ਦੇ। ਮਤਲਬ ਬਾਬਾ ਗੁਰਦਿੱਤਾ ਜੀ ਨੇ ਆਪਣੇ ਪਿਤਾ ਦੇ ਹੁਕਮ ਨਾਲ ਵਸਾਇਆ ਸੀ। ਉਹਨਾਂ ਦੇ ਪਿਤਾ ਸੀਗੇ ਗੁਰੂ ਹਰਗੋਬਿੰਦ ਸਾਹਿਬ ਤੇ ਗੁਰੂ ਹਰਰਾਏ ਸਾਹਿਬ ਜੀ ਦੇ ਲੱਗੇ ਦਾਦਾ ਜੀ। ਥੋੜਾ ਜਿਹਾ ਧਿਆਨ ਰੱਖਣਾ, ਜ਼ਿਆਦਾ ਔਖਾ ਨਹੀਂ ਹੈ। ਗੁਰੂ ਹਰਰਾਏ ਸਾਹਿਬ ਜੀ ਦੇ ਪਿਤਾ ਨੇ ਬਾਬਾ ਗੁਰਦਿੱਤਾ ਜੀ ਤੇ ਦਾਦਾ ਜੀ ਨੇ ਗੁਰੂ ਹਰਗੋਬਿੰਦ ਸਾਹਿਬ ਜੀ। ਬਾਬਾ ਗੁਰਦਿੱਤਾ ਜੀ ਨੇ ਕੀਰਤਪੁਰ ਨਗਰ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਹੁਕਮ ਨਾਲ 1627 ਈਸਵੀ ਦੇ ਵਿੱਚ ਵਸਾਇਆ ਸੀਗਾ। ਇਸ ਥਾਂ ਤੇ ਗੁਰੂ ਨਾਨਕ ਦੇਵ ਜੀ ਸਾਈਂ ਬੁੱਢਨ ਸ਼ਾਹ ਨੂੰ ਮਿਲੇ ਸਨ। ਸਾਈਂ ਬੁੱਢਨ ਸ਼ਾਹ ਹੋਏ ਸੀ ਇਸੇ ਜਗ੍ਹਾ ਤੇ ਕੀਰਤਪੁਰ, ਇਸੇ ਜਗ੍ਹਾ ਤੇ ਕੀਰਤਪੁਰ ਗੁਰੂ ਨਾਨਕ ਸਾਹਿਬ ਜੀ। ਗੁਰੂ ਨਾਨਕ ਸਾਹਿਬ ਜੀ ਦਾ ਸਮਾਂ ਪਹਿਲਾਂ ਦਾ ਸੀਗਾ। ਗੁਰੂ ਨਾਨਕ ਸਾਹਿਬ ਜੀ ਪਹਿਲੇ ਗੁਰੂ ਸੀ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਤਾਂ ਮਤਲਬ ਛੇਵੇਂ ਗੁਰੂ ਸੀ। ਪਰ ਪਹਿਲੇ ਗੁਰੂ ਇਸੇ ਸਥਾਨ ਤੇ ਕਿਹਨੂੰ ਮਿਲੇ ਸੀ? ਸਾਈਂ ਬੁੱਢਨ ਸ਼ਾਹ ਨੂੰ, ਮਤਲਬ ਇਸੇ ਥਾਂ ਤੇ ਮਿਲੇ ਸੀ। ਗੁਰੂ ਜੀ ਦੀ ਮਾਤਾ ਦਾ ਨਾਮ ਨਿਹਾਲ ਕੌਰ ਜੀ ਸੀ। ਗੁਰੂ ਹਰਰਾਏ ਜੀ ਦੀ ਮਾਤਾ ਜੀ ਦਾ ਨਾਮ ਕੀ ਸੀ? ਧਿਆਨ 'ਚ ਰੱਖਣਾ ਜੀ। ਪਿਤਾ ਦਾ ਨਾਮ ਹੈ ਜੀ ਬਾਬਾ ਤੇ ਮਾਤਾ ਦਾ ਨਾਮ ਹੈ ਮਾਤਾ, ਦਾਦਾ ਦਾ ਨਾਮ ਕੀ ਹੈ? ਦਾਦੇ ਦਾ ਗੁਰੂ
ਹਰਗੋਬਿੰਦ ਸਾਹਿਬ ਜੀ।
ਗੁਰੂ ਹਰਰਾਏ ਸਾਹਿਬ ਜੀ ਦਾ ਵਿਆਹ ਹੋਇਆ ਹੈ ਅਨੂਪ ਸ਼ਹਿਰ। ਸ਼ਹਿਰ ਦਾ ਨਾਮ ਕੀ ਹੈ?
ਅਨੂਪ ਸ਼ਹਿਰ, ਜ਼ਿਲ੍ਹਾ ਬੁਲੰਦ ਸ਼ਹਿਰ। ਜ਼ਿਲ੍ਹਾ ਸੀਗਾ ਬੁਲੰਦ ਸ਼ਹਿਰ ਤੇ ਇਹ ਕਿੱਥੇ ਪੈਂਦਾ ਹੈ? ਉੱਤਰ ਪ੍ਰਦੇਸ਼ ਵਿੱਚ। ਕਿਉਂਕਿ ਨਾਮ ਸੁਣ ਕੇ ਤੁਹਾਨੂੰ ਵੀ ਇਦਾਂ ਲੱਗਿਆ ਹੋਊਗਾ ਵੀ ਅਸੀਂ ਕਦੇ ਸੁਣਿਆ ਤੇ ਹੈ ਨਹੀਂ ਅਨੂਪ ਸ਼ਹਿਰ ਕਿੱਥੇ ਹੈ ਨਾ, ਨਾ ਸਾਨੂੰ ਬੁਲੰਦ ਸ਼ਹਿਰ ਦਾ ਪਤਾ, ਪਰ ਇਹ ਕਿੱਥੇ ਹੈਗਾ ਆ? ਉੱਤਰ ਪ੍ਰਦੇਸ਼ ਵਿੱਚ। ਨਿਵਾਸੀ ਸ਼੍ਰੀ ਦਇਆ ਰਾਮ ਜੀ ਦੀ ਸੁਪੁੱਤਰੀ ਕਿਸ਼ਨ ਕੌਰ ਸੁਲੱਖਣੀ ਜੀ ਨਾਲ ਸੰਨ 1640 ਦੇ ਵਿੱਚ ਹੋਇਆ। ਉੱਤਰ ਪ੍ਰਦੇਸ਼ ਦੇ ਵਿੱਚ ਰਹਿੰਦਾ ਕੌਣ ਸੀਗਾ? ਦਇਆ ਰਾਮ ਜੀ। ਦਇਆ ਰਾਮ ਫਿਰ ਗੁਰੂ ਹਰਿਰਾਏ ਜੀ ਦੇ ਕੀ ਲੱਗੇ ਭਲਾ?
ਸਹੁਰੇ।
ਹਾਂ, ਸਹੁਰਾ ਜੀ ਲੱਗੇ, ਠੀਕ ਹੈ। ਕਿਉਂਕਿ ਉੱਤਰ ਪ੍ਰਦੇਸ਼ ਦੇ ਵਿੱਚ ਬੁਲੰਦ ਸ਼ਹਿਰ, ਜ਼ਿਲ੍ਹਾ ਬੁਲੰਦ ਸ਼ਹਿਰ ਦੇ ਵਿੱਚ, ਅਨੂਪ ਸ਼ਹਿਰ ਦੇ ਵਿੱਚ ਰਹਿੰਦੇ ਨੇ ਦਇਆ ਰਾਮ ਜੀ, ਠੀਕ ਹੈ। ਦਇਆ ਰਾਮ ਜੀ ਰਹਿੰਦੇ ਆ। ਦਇਆ ਰਾਮ ਜੀ ਦੀ ਸੁਪੁੱਤਰੀ ਦਾ ਨਾਮ ਕੀ ਸੀ? ਕਿਸ਼ਨ ਕੌਰ। ਹੁਣ ਕਿਸ਼ਨ ਕੌਰ ਗੁਰੂ ਹਰਿਰਾਏ ਜੀ ਦੀ ਕੀ ਲੱਗੀ? ਹਾਂਜੀ, ਪਤਨੀ, ਸ਼ਾਬਾਸ਼। ਕਿਸ਼ਨ ਕੌਰ ਸ਼੍ਰੀ ਗੁਰੂ ਹਰਿਰਾਏ ਜੀ ਦੀ ਕੀ ਲੱਗੀ? ਤੇ ਕਿਸ਼ਨ ਕੌਰ ਮਾਤਾ ਨਿਹਾਲ ਕੌਰ ਜੀ ਦੀ ਕੀ ਲੱਗੀ? ਹਾਂ, ਨੂੰਹ। ਤੇ ਕਿਸ਼ਨ ਕੌਰ ਜੀ ਦੀ ਨਿਹਾਲ ਕੌਰ ਕੋ ਕੀ ਲੱਗੀ? ਸੱਸ, ਸ਼ਾਬਾਸ਼। ਤੇ ਕਿਸ਼ਨ ਕੌਰ ਜੀ ਦੇ ਬਾਬਾ ਗੁਰਦਿੱਤਾ ਜੀ ਕੀ ਲੱਗੇ? ਸਹੁਰਾ, ਠੀਕ ਹੈ, ਸ਼ਾਬਾਸ਼, ਸਹੁਰਾ ਜੀ ਲੱਗੇ, ਹਨਾ। ਤੇ ਦਇਆ ਰਾਮ ਜੀ ਦਾ ਬਾਬਾ ਗੁਰਦਿੱਤਾ ਜੀ ਕੀ ਲੱਗੇ? ਦਇਆ ਰਾਮ ਜੀ ਦੇ ਬਾਬਾ ਗੁਰਦਿੱਤਾ ਜੀ ਕੁੜਮ, ਸ਼ਾਬਾਸ਼। ਕੀ ਲੱਗੇ? ਲੜਕੀ ਦਾ ਪਿਤਾ, ਲੜਕੇ ਦਾ ਪਿਤਾ ਕੁੜਮ, ਠੀਕ ਹੈ। ਦੋਨਾਂ ਧਿਰਾਂ ਦੇ ਪਿਤਾ ਜਾਂ ਮਾਤਾ ਉਹ ਕੀ ਕੁੜਮ ਕੁੜਮਣੀ ਲੱਗਦੇ ਆ, ਕੁੜਮ ਲੱਗੇ, ਸ਼ਾਬਾਸ਼। ਚਲੋ ਇੰਨਾ ਕੁ ਰਿਸ਼ਤੇਦਾਰੀਆਂ ਦਾ ਤੁਹਾਨੂੰ ਪਤਾ ਹੈ। ਤੇ ਵਿਆਹ ਹੁੰਦਾ 1640 ਈਸਵੀ ਦੇ ਵਿੱਚ। ਹੁਣ ਤੁਸੀਂ ਮਾੜਾ ਜਿਹਾ ਦੇਖੋ, ਜਨਮ ਹੋਇਆ ਸੀ 1600, ਹਾਂ, ਜਨਮ ਕਦੋਂ ਹੋਇਆ ਸੀ? 1630 ਈਸਵੀ ਵਿੱਚ। ਤੇ ਵਿਆਹ ਕਦੋਂ ਹੋ ਗਿਆ? 1600, ਮਤਲਬ ਕਿੰਨੇ ਸਾਲ ਦੀ ਉਮਰ 'ਚ ਵਿਆਹ ਹੋ ਗਿਆ? ਹਾਂਜੀ, ਜਵਾਬ ਦਿਓ, ਕਿੰਨੇ ਸਾਲ ਦੀ ਉਮਰ 'ਚ ਵਿਆਹ ਹੋ ਗਿਆ? ਹਾਂ, ਯਾਦ ਰੱਖਣਾ, 10 ਸਾਲ ਦੀ ਉਮਰ 'ਚ ਵਿਆਹ ਹੋਇਆ। ਹੁਣ ਇਹਨਾਂ ਦੀ ਕੁੱਖ ਤੋਂ ਦੋ ਪੁੱਤਰ ਪੈਦਾ ਹੋਏ ਨੇ, ਬਾਬਾ ਰਾਮ ਰਾਏ ਜੀ ਤੇ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ। ਹੁਣ ਦੱਸਿਓ, ਸ਼੍ਰੀ ਗੁਰੂ ਹਰਕ੍ਰਿਸ਼ਨ ਜੀ ਦੇ ਪਿਤਾ ਦਾ ਨਾਂ ਕੀ ਸੀ? ਸ਼੍ਰੀ ਗੁਰੂ ਹਰਿਰਾਏ ਜੀ। ਸ਼੍ਰੀ ਗੁਰੂ ਹਰਕ੍ਰਿਸ਼ਨ ਜੀ ਦੇ ਦਾਦਾ ਜੀ ਦਾ ਨਾਂ ਕੀ ਸੀ?
ਸ਼੍ਰੀ ਗੁਰੂ ਹਰਕ੍ਰਿਸ਼ਨ ਜੀ ਦੇ ਦਾਦਾ ਜੀ ਦਾ ਨਾਮ ਬਾਬਾ ਗੁਰਦਿੱਤਾ ਜੀ। ਸ਼੍ਰੀ ਗੁਰੂ ਹਰਕ੍ਰਿਸ਼ਨ ਜੀ ਦੇ ਪੜਦਾਦਾ ਜੀ ਦਾ ਨਾਮ ਕੀ ਸੀ?
ਸ਼੍ਰੀ ਗੁਰੂ ਹਰਗੋਬਿੰਦ
ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ। ਸ਼ਾਬਾਸ਼। ਹੁਣ ਦੋ ਪੁੱਤਰ ਪੈਦਾ ਹੋਏ, ਵੱਡੇ ਦਾ ਨਾਮ ਸੀ ਬਾਬਾ ਰਾਮ ਰਾਏ ਤੇ ਦੂਜੇ ਦਾ ਨਾਮ ਕੀ ਸੀ? ਸ਼੍ਰੀ ਗੁਰੂ ਹਰਕ੍ਰਿਸ਼ਨ।
ਸਾਹਿਬ।
ਗੁਰੂ ਹਰਗੋਬਿੰਦ ਸਾਹਿਬ ਜੀ 3 ਮਾਰਚ ਸੰਨ 1644 ਨੂੰ ਜੋਤੀ ਜੋਤ ਸਮਾਏ। ਗੁਰੂ ਹਰਗੋਬਿੰਦ ਜੀ ਦੀ ਗੱਲ ਹੋ ਰਹੀ ਹੈ। ਗੁਰੂ ਹਰਗੋਬਿੰਦ ਜੀ ਕਦੋਂ ਜੋਤੀ ਜੋਤ ਸਮਾਏ ਆ? 3 ਮਾਰਚ 1644। ਤੇ ਗੁਰਿਆਈ ਦੀ ਜ਼ਿੰਮੇਵਾਰੀ ਉਹਨਾਂ ਨੇ ਕਿਹਨੂੰ ਬਖਸ਼ ਦਿੱਤੀ? ਗੁਰੂ ਹਰਰਾਏ ਸਾਹਿਬ ਨੂੰ। ਹੁਣ ਧਿਆਨ ਰੱਖਣਾ, ਉਹਨਾਂ ਨੇ ਜ਼ਿੰਮੇਵਾਰੀ ਗੁਰੂ ਹਰਰਾਏ ਜੀ ਨੂੰ ਬਖਸ਼ੀ ਤੇ ਗੁਰੂ ਹਰਗੋਬਿੰਦ ਜੀ ਦੇ ਗੁਰੂ ਹਰਰਾਏ ਜੀ ਕੀ ਲੱਗਦੇ ਨੇ? ਪੋਤਰੇ। ਤੁਸੀਂ ਮਿੰਟ ਦੇ ਵਿੱਚ ਹੀ ਉਲਝ ਜਾਂਦੇ ਹੋ। ਗੁਰੂ ਹਰਗੋਬਿੰਦ ਜੀ ਦੇ ਗੁਰੂ ਹਰਰਾਏ ਜੀ ਕੀ ਲੱਗਦੇ ਨੇ? ਕਿਉਂਕਿ ਬਾਬਾ ਗੁਰਦਿੱਤਾ ਜੀ ਉਹਨਾਂ ਦਾ ਪੁੱਤ ਹੈ ਤੇ ਬਾਬਾ ਗੁਰਦਿੱਤਾ ਜੀ ਦੇ ਬੇਟੇ ਨੇ ਗੁਰੂ ਹਰਰਾਏ ਜੀ, ਇਸ ਕਰਕੇ ਪੋਤਰੇ ਹੀ ਲੱਗੇ। ਠੀਕ ਹੈ। ਉਹਨਾਂ ਨੇ ਗੁਰੂ ਹਰਰਾਏ ਸਾਹਿਬ ਜੀ ਨੂੰ ਦਿੱਤੀ ਗੁਰਿਆਈ ਦੀ, ਗੁਰਤਾ ਗੱਦੀ ਦੀ ਜ਼ਿੰਮੇਵਾਰੀ। ਉਸ ਸਮੇਂ ਗੁਰੂ ਹਰਰਾਏ ਸਾਹਿਬ ਜੀ ਦੀ ਉਮਰ ਹੈ 14 ਸਾਲ ਦੇ ਕਰੀਬ। ਗੁਰੂ ਹਰਰਾਏ ਸਾਹਿਬ ਜੀ ਦੀ ਉਮਰ ਕਿੰਨੀ ਹੈ? ਵੇਖੋ, 14 ਸਾਲ ਦੀ ਉਮਰ ਵਿੱਚ ਵਿਆਹ ਵੀ ਹੋ ਗਿਆ, 14 ਸਾਲ ਦੀ ਉਮਰ ਤੱਕ ਗੁਰਿਆਈ ਦੀ ਜ਼ਿੰਮੇਵਾਰੀ ਵੀ ਉਹਨਾਂ ਨੂੰ ਮਿਲ ਗਈ। ਮਤਲਬ ਉਹ 14 ਸਾਲ ਦੀ ਉਮਰ ਵਿੱਚ ਇੱਕ ਜ਼ਿੰਮੇਵਾਰ ਇਨਸਾਨ ਬਣ ਗਏ। ਉਸ ਸਮੇਂ ਦਾ ਗਿਆਨ, ਉਸ ਸਮੇਂ ਦੀ ਪਰਵਰਿਸ਼, ਉਸ ਸਮੇਂ ਦੀ ਦਿੱਤੀ ਹੋਈ ਸਿੱਖਿਆ ਕਿਸ ਕਿਸ ਤਰ੍ਹਾਂ ਦੀ ਸੀ ਕਿ 14 ਸਾਲ ਦੀ ਉਮਰ ਦੇ ਵਿੱਚ ਉਹਨਾਂ ਦਾ ਵਿਆਹ ਵੀ 10 ਸਾਲ ਦੀ ਉਮਰ 'ਚ ਹੋ ਗਿਆ ਤੇ 14 ਸਾਲ ਦੀ ਉਮਰ ਤੱਕ ਉਹਨਾਂ ਨੂੰ ਗੁਰਿਆਈ ਦੀ ਜ਼ਿੰਮੇਵਾਰੀ ਵੀ ਮਿਲ ਗਈ। ਤੁਹਾਡੇ 'ਚ ਕੌਣ ਕੌਣ ਨੇ 14 ਸਾਲ ਦੇ? 14 ਸਾਲ, 14 ਸਾਲ ਪਲੱਸ ਕੌਣ ਕੌਣ ਨੇ? ਹਾਂ, ਠੀਕ ਹੈ। ਤੇ 14 ਸਾਲ ਤੋਂ ਥੱਲੇ ਕਿਹੜੇ ਕਿਹੜੇ ਆ? 10 ਸਾਲ ਤੋਂ ਉੱਪਰ ਕਿਹੜੇ ਕਿਹੜੇ? 10 ਸਾਲ ਤੋਂ। ਤੁਹਾਡੀ ਉਮਰ ਦੇ ਵਿੱਚ ਤੇ ਗੁਰੂ ਸਾਹਿਬ ਜੀ ਦੀ ਮੈਰਿਜ ਵੀ ਹੋ ਗਈ ਸੀ। ਤੁਹਾਡੀ ਉਮਰ ਵੇਖੋ ਕਿੰਨੀ ਛੋਟੀ ਆ। ਇਸ ਉਮਰ ਦੇ ਵਿੱਚ ਗੁਰੂ ਸਾਹਿਬ ਜੀ ਦਾ ਵਿਆਹ ਵੀ ਹੋ ਗਿਆ ਤੇ ਇਸ ਉਮਰ ਦੇ ਵਿੱਚ ਉਸ ਤੋਂ ਬਾਅਦ ਗੁਰੂ ਜੀ ਨੂੰ ਗੁਰਿਆਈ ਵੀ ਮਿਲ ਗਈ। ਸੰਨ 1646 ਵਿੱਚ ਪੰਜਾਬ ਵਿੱਚ ਕਾਲ ਪੈ ਗਿਆ ਸੀ। ਕਿੰਨੇ ਵਿੱਚ ਕਾਲ ਪਿਆ? 1600। ਤੁਹਾਨੂੰ ਸੰਨ ਯਾਦ ਰਹਿਣੇ ਚਾਹੀਦੇ। 1630 ਵਿੱਚ ਕੀ ਹੋਇਆ ਸੀ ਗੁਰੂ ਹਰਰਾਏ ਸਾਹਿਬ ਜੀ ਦਾ? 1627 ਵਿੱਚ ਕੀ ਹੋਇਆ ਸੀ? ਕਿਹੜਾ ਨਗਰ ਵਸਾਇਆ ਸੀ? ਕੀਰਤਪੁਰ ਸਾਹਿਬ। ਤੇ ਕੀਰਤਪੁਰ ਨਗਰ ਕਿਹਨੇ ਵਸਾਇਆ ਸੀ? ਗੁਰੂ ਹਰਗੋਬਿੰਦ ਸਾਹਿਬ ਜੀ ਦੇ ਹੁਕਮ ਨਾਲ ਬਾਬਾ, ਹਾਂ, ਬਾਬਾ ਗੁਰਦਿੱਤਾ ਜੀ ਨੇ। ਤੇ 1640 ਵਿੱਚ ਕੀ ਹੋਇਆ ਸੀ? ਗੁਰੂ ਹਰਰਾਏ ਸਾਹਿਬ ਜੀ ਦਾ ਵਿਆਹ ਹੋਇਆ ਸੀ। 1644 ਵਿੱਚ ਕੀ ਹੋਇਆ ਸੀ? ਗੁਰੂ ਹਰਗੋਬਿੰਦ ਸਾਹਿਬ ਜੀ ਜੋਤੀ ਜੋਤ ਸਮਾ ਗਏ। ਤੇ 1646 ਵਿੱਚ ਕੀ ਸੀ ਪੰਜਾਬ ਦੇ ਵਿੱਚ? ਕਾਲ ਪੈ ਗਿਆ। ਕਾਲ ਪੈਣ ਦਾ ਮਤਲਬ ਕੀ ਹੁੰਦਾ ਭਲਾ? ਕਾਲ ਪੈ ਜਾਣਾ।
ਅੱਛਾ, ਮਾਹੌਲ ਵਿਗੜ ਕੇ ਕਿੱਦਾਂ?
ਮਤਲਬ ਜਿੱਦਾਂ ਮੁਸਲਮਾਨਾਂ ਨੇ ਆਪਣਾ
ਨਹੀਂ, ਕਾਲ ਪੈ ਜਾਣਾ। ਹਾਂਜੀ।
ਜਿੱਦਾਂ ਪਾਣੀ ਨਹੀਂ ਮਿਲਣਾ, ਸਾਰਾ ਚੀਜ਼।
ਹਾਂ, ਕਾਲ ਪੈ ਜਾਣਾ, ਭੁੱਖ ਕਾਲ ਪੈ ਜਾਣੀ, ਕੁਛ ਖਾਣ ਪੀਣ ਲਈ ਕੁਛ ਏਦਾਂ ਲੱਭਣਾ ਨਹੀਂ। 3 ਸਾਲ ਬੜੀ ਔੜ ਲੱਗੀ ਰਹੀ। 3 ਸਾਲ ਵਾਸਤੇ ਕਾਲ ਪਿਆ ਰਿਹਾ। 3 ਸਾਲ ਸਮਾਂ 3 ਸਾਲ ਥੋੜਾ ਨਹੀਂ ਹੁੰਦਾ। 3 ਸਾਲ ਬਹੁਤ ਬੁਰੇ ਹਾਲਾਤ ਹੋਏ। ਲੋਕ ਰੋਟੀ ਦੀ ਇੱਕ ਇੱਕ ਬੁਰਕੀ ਲਈ ਤਰਸਣ ਲੱਗੇ। ਇੱਕ ਇੱਕ ਬੁਰਕੀ ਵਾਸਤੇ ਵੀ ਤਰਸਣ ਲੱਗੇ। ਲੋਕਾਂ ਨੂੰ ਇੱਕ ਇੱਕ ਬੁਰਕੀ ਤੱਕ ਵੀ ਰੋਟੀ ਦੀ ਨਹੀਂ ਮਿਲਦੀ ਸੀ। ਮਤਲਬ ਥੋੜੀ ਜੀ ਇੱਕ ਬਾਈਟ ਵਾਸਤੇ ਵੀ ਤਰਸਦੇ ਸੀ, ਜਰਾ ਜਿੰਨੀ ਵੀ ਰੋਟੀ ਉਹਨਾਂ ਕੋਲ ਨਹੀਂ ਸੀ। ਮਨੁੱਖ ਮਨੁੱਖਾਂ ਨੂੰ ਖਾਣ ਲੱਗੇ। ਦੇਖੋ, ਜਦੋਂ ਭੁੱਖ ਲੱਗੀ ਹੋਵੇ, ਜੋ ਸਾਹਮਣੇ ਆਇਆ ਉਹਨੂੰ ਖਾ ਲਿਆ। ਮਨੁੱਖ ਕਿਹਨੂੰ ਖਾਣ ਲੱਗੇ? ਮਨੁੱਖਾਂ ਨੂੰ ਖਾਣ ਲੱਗੇ। ਕਈ ਵਾਰੀ ਇਦਾਂ ਦੇ ਹਾਲਾਤ ਹੋ ਜਾਂਦੇ, ਕਹਿੰਦੇ ਮਨੁੱਖ ਮਨੁੱਖਾਂ ਨੂੰ ਵੀ ਖਾਣ ਲੱਗੇ। ਗੁਰੂ ਹਰਿਰਾਏ ਸਾਹਿਬ ਜੀ ਦੇ ਸਾਹਮਣੇ ਆਪਣੇ ਦਾਦਾ ਤੇ ਪੜਦਾਦਾ ਜੀ ਦੇ ਪਾਏ ਪੂਰਨੇ ਮੌਜੂਦ ਸਨ। ਹੁਣ ਧਿਆਨ ਦਿਓ, ਪੂਰਨੇ ਦਾ ਮਤਲਬ ਹੁੰਦਾ ਜੋ ਗੱਲਾਂ ਉਹਨਾਂ ਨੇ ਕੀਤੀਆਂ ਉਹ ਮੌਜੂਦ ਸੀ, ਵੀ ਉਹੀ ਮੈਂ ਕਰਨੀਆਂ। ਹੁਣ ਗੁਰੂ ਹਰਿਰਾਏ ਸਾਹਿਬ ਜੀ ਦੇ ਸਾਹਮਣੇ ਆਪਣੇ ਦਾਦਾ, ਗੁਰੂ ਹਰਿਰਾਏ ਸਾਹਿਬ ਜੀ ਦੇ ਦਾਦਾ ਜੀ ਕੌਣ ਸੀ? ਹਰਗੋਬਿੰਦ ਸਾਹਿਬ ਜੀ। ਗੁਰੂ ਹਰਿਰਾਏ ਸਾਹਿਬ ਜੀ ਦੇ ਪੜਦਾਦਾ ਜੀ ਕੌਣ ਸੀ? ਸ਼੍ਰੀ ਗੁਰੂ ਅਰਜਨ ਦੇਵ ਜੀ। ਕਿਹਨੇ ਦੱਸਿਆ? ਹਾਂ, ਸ਼੍ਰੀ ਗੁਰੂ ਅਰਜਨ ਦੇਵ ਜੀ। ਕਿਉਂਕਿ ਗੁਰੂ ਹਰਗੋਬਿੰਦ ਜੀ ਉਹਨਾਂ ਦੇ ਦਾਦਾ ਜੀ ਲੱਗੇ, ਗੁਰੂ ਹਰਗੋਬਿੰਦ ਜੀ ਦੇ ਪਿਤਾ ਜੀ ਸੀ ਗੁਰੂ ਅਰਜਨ ਸਾਹਿਬ ਜੀ, ਤੇ ਦਾਦਾ ਜੀ ਦੇ ਪਿਤਾ ਜੀ ਪੜਦਾਦਾ ਜੀ। ਠੀਕ ਆ। ਪਾਏ ਪੂਰਨੇ ਮੌਜੂਦ ਹਨ। ਉਹਨਾਂ ਨੇ ਮਤਲਬ ਉਹਨਾਂ ਦੇ ਪੂਰਨਿਆਂ ਦੇ ਮੁਤਾਬਕ ਚੱਲਣ ਦਾ ਯਤਨ ਕੀਤਾ। ਜਿਹੜਾ ਦਸਵੰਧ ਗੁਰੂ ਅਰਜਨ ਸਾਹਿਬ ਤੇ ਗੁਰੂ ਹਰਗੋਬਿੰਦ ਸਾਹਿਬ ਦੇ ਸਮੇਂ ਗਰੀਬਾਂ ਦੇ ਕੰਮ ਆਇਆ ਸੀ, ਉਹ ਦਸਵੰਧ ਹੁਣ ਵੀ ਕਾਲ ਪੀੜਤਾਂ ਲਈ ਵਰਤਿਆ ਗਿਆ। ਕਦੇ ਗੁਰੂ ਅਰਜਨ ਸਾਹਿਬ ਜੀ ਦਾ ਸਮਾਂ ਆਇਆ ਸੀ, ਕਦੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਮੇਂ ਗਰੀਬ, ਮਤਲਬ ਕਿ ਜਿਹੜਾ ਦਸਵੰਧ ਗਰੀਬਾਂ ਦੇ ਕੰਮ ਆਇਆ ਸੀ, ਜਿਹੜਾ ਦਸਵੰਧ ਉਦੋਂ ਇਕੱਠਾ ਹੋਇਆ ਸੀ, ਜੋ ਵੀ ਲੋਕ ਆਪਣੀ ਕਮਾਈ ਦਾ 10ਵਾਂ ਹਿੱਸਾ ਦਿੰਦੇ ਸੀ, ਉਹ ਦਸਵੰਧ ਹੁਣ ਵੀ ਕਾਲ ਪੀੜਤਾਂ ਲਈ ਵਰਤਿਆ ਗਿਆ। ਕਦੇ ਗੁਰੂ ਅਰਜਨ ਸਾਹਿਬ ਜੀ, ਗੁਰੂ ਹਰਗੋਬਿੰਦ ਸਾਹਿਬ ਜੀ ਨੇ ਵੀ ਆਪਣੇ ਸਮੇਂ ਦਸਵੰਧ ਇਕੱਠਾ ਕੀਤਾ ਸੀ ਤੇ ਉਹਨਾਂ ਨੇ ਕਿੰਨਾਂ ਵਾਸਤੇ ਵਰਤਿਆ ਸੀ? ਕਾਲ ਪੀੜਤਾਂ ਲਈ, ਮਤਲਬ ਗਰੀਬਾਂ ਲਈ, ਗਰੀਬਾਂ ਲਈ ਵਰਤਿਆ ਸੀ, ਜਦੋਂ ਜਿਹੜੇ ਉਹਨਾਂ ਸਮਿਆਂ 'ਚ ਗਰੀਬ ਸੀ, ਗੁਰੂ ਹਰਗੋਬਿੰਦ ਸਾਹਿਬ ਦੇ ਸਮੇਂ ਤੇ ਗੁਰੂ ਅਰਜਨ ਸਾਹਿਬ ਜੀ ਦੇ ਸਮੇਂ। ਕਹਿੰਦੇ ਅੱਜ ਫਿਰ ਉਸੇ ਮੁਤਾਬਕ ਜਿਹੜਾ ਦਸਵੰਧ ਸੀ ਉਹ ਕਾਲ ਪੀੜਤਾਂ ਲਈ ਵਰਤਿਆ ਗਿਆ। ਮਤਲਬ ਕਿ ਜਿਵੇਂ ਪਿਓ ਨੇ ਸੰਗਤ ਦਾ ਪੈਸਾ, ਦਾਦੇ ਨੇ ਸੰਗਤ ਦਾ ਪੈਸਾ, ਪੜਦਾਦੇ ਨੇ ਸੰਗਤ ਦਾ ਪੈਸਾ ਲੋਕਾਂ ਤੇ ਲਾਇਆ, ਉਸੇ ਤਰ੍ਹਾਂ ਗੁਰੂ ਹਰਿਰਾਏ ਸਾਹਿਬ ਜੀ ਵੀ ਸੰਗਤ ਦਾ ਪੈਸਾ ਲੋਕਾਂ ਦੀ ਮਦਦ ਕਰਨ ਵਾਸਤੇ ਹੀ ਲਾ ਰਹੇ ਨੇ। ਉਹਨਾਂ ਨੇ ਉਹ ਪੈਸੇ ਨੂੰ ਅਜਾਈਂ ਨਹੀਂ ਗਵਾਇਆ।
ਸਿੱਖਾਂ ਦੀ ਗਿਣਤੀ ਵੀ ਵੱਧ ਚੁੱਕੀ ਸੀ। ਦੂਸਰੇ ਪ੍ਰਾਂਤਾਂ ਵਿੱਚੋਂ ਸੁਖੀ ਵਸਦੇ ਸਿੱਖਾਂ ਨੇ ਕਾਲ ਪੀੜਤਾਂ ਲਈ ਦਿਲ ਖੋਲ੍ਹ ਕੇ ਮਾਇਆ ਦਿੱਤੀ। ਦਿਨੋਂ ਦਿਨ ਸਿੱਖਾਂ ਦੀ ਗਿਣਤੀ ਵੱਧਦੀ ਗਈ। ਦੂਜੇ ਪ੍ਰਾਂਤਾਂ ਵਿੱਚੋਂ, ਹੋਰ ਰਾਜ ਵਿੱਚੋਂ ਜਿੱਥੇ ਜਿੱਥੇ ਰਹਿੰਦੇ ਸੀ ਸਿੱਖ, ਸੁਖੀ ਵਸ ਰਹੇ ਸੀ, ਜਿਨ੍ਹਾਂ ਦੇ ਕੋਲ ਐਸ਼ੋ ਆਰਾਮ ਸੀ, ਆਪਣੇ ਕੋਲ ਪੈਸੇ ਸੀ ਦੇਣ ਵਾਸਤੇ, ਧਨ ਸੀ, ਕੁਛ ਨਾ ਕੁਛ ਸੀਗਾ, ਉਹਨਾਂ ਨੇ ਉਹ ਆਪਣੇ ਪੈਸੇ ਜਿਹੜੇ ਸੀਗੇ ਕਾਲ ਪੀੜਤਾਂ ਲਈ ਦਿਲ ਖੋਲ੍ਹ ਕੇ ਮਾਇਆ ਦਿੱਤੀ। ਜਿਹੜੇ ਕਾਲ ਪੀੜਤ ਸੀਗੇ, ਸਮੇਂ ਕਰਕੇ ਬਰਬਾਦ ਹੋ ਚੁੱਕੇ ਸੀ, ਉਹਨਾਂ ਵਾਸਤੇ ਹੈਲਪ ਕੀਤੀ। ਜਿੱਦਾਂ ਅੱਜ ਵੀ ਕਈ ਥਾਵਾਂ ਤੇ ਹੜ੍ਹ ਆ ਜਾਂਦੇ ਆ, ਹੋਰ ਕਈ ਪ੍ਰੋਬਲਮ ਆ ਜਾਂਦੀਆਂ ਆ, ਲੋਕ ਵਸਦੇ ਵਸਦੇ ਉੱਜੜ ਜਾਂਦੇ ਆ, ਤੇ ਅੱਜ ਵੀ ਕਈ ਜਿਹੜੇ ਹੁੰਦੇ ਆ ਦਾਨੀ ਲੋਕ, ਜਿਨ੍ਹਾਂ ਕੋਲ ਪੈਸੇ ਹੈਗੇ ਆ, ਉਹ ਆਪਣੀ ਕਮਾਈ ਦਾ ਹਿੱਸਾ ਕੱਢ ਕੱਢ ਕੇ, ਕੱਢ ਕੱਢ ਕੇ ਪੀੜਤ ਲੋਕਾਂ ਤੱਕ ਪਹੁੰਚਾਉਂਦੇ ਆ ਕਿ ਉਹ ਆਪਣਾ ਗੁਜ਼ਾਰਾ ਦੁਬਾਰਾ ਕਰ ਸਕਣ। ਜਦੋਂ ਸ਼ਾਹਜਹਾਨ ਨੇ ਹੁਕਮ ਦਿੱਤਾ ਕਿ ਸਭ ਨਵੇਂ ਬਣੇ ਮੰਦਰ ਢਾਹ ਦਿੱਤੇ ਜਾਣ ਤੇ ਪੁਰਾਣੇ ਮੰਦਰਾਂ ਦੀ ਮੁਰੰਮਤ ਵੀ ਨਾ ਹੋਣ ਦਿੱਤੀ ਜਾਏ, ਤੇ ਹਿੰਦੂ ਜਨਤਾ ਦੇ ਉੱਤੇ ਸਹਿਮ ਪੈ ਗਿਆ। ਜਦੋਂ ਸ਼ਾਹਜਹਾਨ ਦਾ ਰਾਜ ਆਇਆ, ਸ਼ਾਹਜਹਾਨ ਹਕੂਮਤ ਦਾ ਰਾਜਾ ਸੀਗਾ, ਠੀਕ ਹੈ, ਉਹਦਾ ਰਾਜ ਆਇਆ, ਉਹਨੇ ਹੁਕਮ ਦਿੱਤਾ ਕਿ ਜਿੰਨੇ ਵੀ ਨਵੇਂ ਬਣੇ ਮੰਦਰ ਨੇ, ਸਾਰੇ ਮੰਦਰ ਕੀ ਕਰ ਦਿੱਤੇ ਜਾਣ? ਢਾਹ ਦਿੱਤੇ ਜਾਣ ਤੇ ਪੁਰਾਣੇ ਮੰਦਰਾਂ ਦੀ ਵੀ ਮੁਰੰਮਤ ਨਾ ਹੋਣ ਦਿੱਤੀ ਜਾਵੇ। ਜਿਹੜੇ ਪੁਰਾਣੇ ਮੰਦਰ ਨੇ ਨਾ, ਉਹਨਾਂ ਦੀ ਮੁਰੰਮਤ ਨਹੀਂ ਕਰਨੀ, ਨਵੇਂ ਵੀ ਢਾਹ ਦਿਓ, ਪੁਰਾਣੇ ਵੀ ਉੱਦਾਂ ਰਹਿਣ ਦਿਓ, ਠੀਕ ਹੈ। ਕਹਿੰਦੇ ਹਿੰਦੂ ਜਨਤਾ ਦੇ ਉੱਤੇ ਸਹਿਮ ਪੈ ਗਿਆ। ਜਿਹੜੇ ਹਿੰਦੂ ਸੀ, ਮੰਦਰਾਂ ਨੂੰ ਮੰਨਣ ਵਾਲੇ ਸੀ, ਮੰਦਰਾਂ 'ਚ ਜਾਣ ਵਾਲੇ ਸੀ, ਉਹ ਡਰ ਗਏ ਕਿ ਇਹ ਕੀ ਬਣਿਆ, ਉਹਨਾਂ ਦੇ ਵਿੱਚ ਸਹਿਮ ਪੈ ਗਿਆ। ਭਾਵੇਂ ਇਹ ਹੁਕਮ ਸਿੱਖਾਂ ਦੇ ਧਰਮ ਸਥਾਨਾਂ ਉੱਤੇ ਲਾਗੂ ਨਹੀਂ ਸੀ, ਮਤਲਬ ਸਿੱਖਾਂ ਦੇ ਧਰਮ ਸਥਾਨਾਂ ਤੇ ਨਹੀਂ ਸੀ, ਗੁਰਦੁਆਰਾ ਸਾਹਿਬ ਉੱਤੇ ਨਹੀਂ ਸੀ, ਕੇਵਲ ਮੰਦਰਾਂ ਉੱਤੇ ਸੀਗਾ। ਪਰ ਫਿਰ ਵੀ ਕੀ ਹੋਇਆ, ਕਿਉਂਕਿ ਸਿੱਖ ਮੂਰਤੀ ਪੂਜ ਨਹੀਂ ਸਨ, ਪਰ ਗੁਰੂ ਹਰਿਰਾਏ ਸਾਹਿਬ ਦੇ ਸਾਹਮਣੇ ਤਾਂ ਸਿੱਖੀ ਦਾ ਇਹ ਅਸੂਲ ਸੀ, ਨਾ ਕਿਸੇ ਤੋਂ ਡਰੋ ਤੇ ਨਾ ਕਿਸੇ ਨੂੰ ਡਰਾਵੋ। ਤੰਗ ਹਿੰਦੂਆਂ ਨੂੰ ਕੀਤਾ ਜਾ ਰਿਹਾ ਸੀ, ਪਰ ਗੁਰੂ ਹਰਿਰਾਏ ਸਾਹਿਬ ਜੀ ਦੇ ਸਾਹਮਣੇ ਇਹੀ ਸਿੱਖੀ ਦਾ ਅਸੂਲ ਸੀ ਕਿ ਆਪਾਂ ਨਾ ਕਿਸੇ ਤੋਂ ਡਰਨਾ ਤੇ ਨਾ ਕਿਸੇ ਨੂੰ ਡਰਾਉਣਾ। ਇਸ ਲਈ ਆਪ ਨੇ ਸਹਿਮੇ ਹੋਏ ਹਿੰਦੂਆਂ ਨੂੰ ਸਹਾਰਾ ਦੇਣ ਲਈ, ਹਿੰਦੂ ਸਹਿਮ ਚੁੱਕੇ ਸੀ, ਡਰ ਚੁੱਕੇ ਸੀ, ਸਹਿਮੇ ਹੋਏ ਡਰੇ ਹੋਏ ਹਿੰਦੂਆਂ ਨੂੰ ਸਹਾਰਾ ਦੇਣ ਲਈ ਕੀਰਤਪੁਰ ਦੇ ਆਸ-ਪਾਸ ਇਲਾਕੇ ਵਿੱਚ ਪ੍ਰਚਾਰ ਕੀਤਾ। ਉਹਨਾਂ ਨੇ ਕੀਰਤਪੁਰ ਦੇ ਆਸ-ਪਾਸ ਇਲਾਕੇ ਦੇ ਵਿੱਚ ਜਾ ਕੇ ਲੋਕਾਂ ਨੂੰ ਸਮਝਾਇਆ, ਪ੍ਰਚਾਰ ਕੀਤਾ। ਫਿਰ ਗੁਰੂ ਜੀ ਕੀਰਤਪੁਰ ਤੋਂ ਕਰਤਾਰਪੁਰ ਚਲੇ ਗਏ। ਨਾਮ ਸੇਮ ਨੇ, ਧਿਆਨ ਰੱਖਣਾ। ਫਿਰ ਗੁਰੂ ਸਾਹਿਬ ਕੀਰਤਪੁਰ ਤੋਂ ਪ੍ਰਚਾਰ ਕਰਦੇ ਕਿੱਥੇ ਚਲੇ ਗਏ?
ਤੇ ਕਰਤਾਰਪੁਰ ਤੋਂ ਨੂਰ ਮਹਿਲ, ਇਹ ਏਰੀਏ ਦੇ ਨਾਮ ਨੇ। ਨੂਰ ਮਹਿਲ ਤੋਂ ਡਰੋਲੀ, ਡਰੋਲੀ ਤੋਂ ਬਾਅਦ ਭਾਈ ਰੂਪਾ, ਭਾਈ ਰੂਪਾ ਬਠਿੰਡੇ ਏਰੀਏ 'ਚ ਹੈ, ਠੀਕ ਹੈ। ਇੰਨੀ ਦੂਰ ਤੱਕ ਗਏ। ਭਾਈ ਰੂਪਾ ਆਦਿਕ ਨਗਰਾਂ ਤੋਂ ਹੁੰਦੇ ਹੋਏ ਪਿੰਡ ਮਹਿਰਾਜ ਪਹੁੰਚੇ, ਠੀਕ ਹੈ। ਇਹ ਵੀ ਉਸ ਏਰੀਏ 'ਚ ਹੈ। ਇੱਥੋਂ ਦੇ ਚੌਧਰੀ ਭਾਈ ਕਾਲੇ ਨੇ ਬੜੀ ਸੇਵਾ ਕੀਤੀ। ਕੋਈ ਚੌਧਰੀ ਸੀਗਾ ਜਿਹਦੇ ਕੋਲ ਸਭ ਕੁਝ ਸੀ, ਉਹਦਾ ਨਾਂ ਸੀ ਕਾਲਾ। ਭਾਈ ਕਾਲੇ ਨੇ ਬੜੀ ਸੇਵਾ ਕੀਤੀ। ਸਤਿਗੁਰੂ ਜੀ ਇੱਥੇ ਕਈ ਦਿਨ ਟਿਕੇ ਰਹੇ, ਮਤਲਬ ਉਹਦੇ ਘਰੇ ਕਈ ਦਿਨ ਗੁਰੂ ਸਾਹਿਬ ਜੀ ਉੱਥੇ ਟਿਕੇ ਰਹੇ। ਇੱਕ ਦਿਨ ਚੌਧਰੀ ਕਾਲਾ ਆਪਣੇ ਦੋ ਭਤੀਜਿਆਂ ਫੂਲ ਤੇ ਸੰਦਲੀ ਨੂੰ ਲੈ ਕੇ ਸਤਿਗੁਰੂ ਜੀ ਦੇ ਦਰਬਾਰ ਵਿੱਚ ਆਇਆ। ਕਾਲੇ ਚੌਧਰੀ ਦੇ ਦੋ ਭਤੀਜੇ ਸੀ। ਭਤੀਜੇ ਕੌਣ ਹੁੰਦੇ ਨੇ? ਭਤੀਜੇ ਕੌਣ ਹੁੰਦੇ ਆ? ਭਰਾ ਦੇ ਬੇਟੇ, ਭਰਾ ਦੇ ਮੁੰਡੇ, ਠੀਕ ਹੈ। ਦੋ ਭਤੀਜੇ ਸੀ, ਦੋਨਾਂ ਭਤੀਜਿਆਂ ਦਾ ਨਾਂ ਕੀ ਸੀ? ਇੱਕ ਭਤੀਜੇ ਦਾ ਨਾਮ ਸੀਗਾ ਫੂਲ ਤੇ ਦੂਜੇ ਦਾ ਨਾਂ ਕੀ ਸੀ? ਸੰਦਲੀ ਨੂੰ ਲੈ ਕੇ ਸਤਿਗੁਰੂ ਜੀ ਦੇ ਦਰਬਾਰ ਵਿੱਚ ਆਇਆ। ਕੌਣ ਆਇਆ? ਭਾਈ ਕਾਲਾ, ਕਿਉਂਕਿ ਉਹ ਉਹਨਾਂ ਦੇ ਭਤੀਜੇ ਸੀਗੇ, ਆਪਣੇ ਭਤੀਜਿਆਂ ਨੂੰ ਲੈ ਕੇ ਆਇਆ। ਇਹਨਾਂ ਮੁੰਡਿਆਂ ਦੇ ਮਾਪੇ ਮਰ ਚੁੱਕੇ ਸਨ, ਮਤਲਬ ਕਿ ਉਹਨਾਂ ਦੇ ਮਾਂ-ਪਿਓ ਜਿਹੜੇ ਸੀ ਉਹ ਨਹੀਂ ਹੈਗੇ ਸੀ। ਚੌਧਰੀ ਕਾਲਾ ਹੀ ਇਹਨਾਂ ਦਾ ਪਾਲਣ ਪੋਸ਼ਣ ਕਰਦਾ ਸੀ। ਇਹਨਾਂ ਨੂੰ ਹਰਗੋਬਿੰਦ ਸਾਹਿਬ ਜੀ ਨੇ ਖੁਸ਼ਹਾਲ ਹੋਣ ਦੀ ਅਸ਼ੀਰਵਾਦ ਦਿੱਤੀ। ਮਤਲਬ ਕਿ ਚੌਧਰੀ ਕਾਲਾ ਉਹਨਾਂ ਦਾ ਪਾਲਣ ਪੋਸ਼ਣ ਕਰਦਾ ਸੀ, ਤਾਂ ਗੁਰੂ ਹਰਰਾਏ ਜੀ ਨੇ ਕੀ ਅਸ਼ੀਰਵਾਦ ਦਿੱਤਾ ਕਿ ਖੁਸ਼ਹਾਲ ਹੋਣ, ਤਰੱਕੀਆਂ ਕਰਨ, ਠੀਕ ਹੈ, ਇਹਨਾਂ ਦੇ ਵਾਧੇ ਹੋਣ। ਗੁਰੂ ਹਰਰਾਏ ਜੀ ਨੇ ਵੀ ਇਹਨਾਂ ਦੀ ਵਿਸ਼ੇਸ਼ ਬਖਸ਼ਿਸ਼ ਕੀਤੀ ਤੇ ਫਰਮਾਇਆ, ਇਹਨਾਂ ਦੀ ਸੰਤਾਨ ਸਤਲੁਜ ਤੇ ਜਮਨਾ ਦੇ ਵਿਚਕਾਰ ਰਾਜ ਕਰਿਆ ਕਰੇਗੀ। ਉਹਨਾਂ ਨੇ ਬਖਸ਼ਿਸ਼ ਕੀਤੀ ਕਿ ਅੱਜ ਇਹਨਾਂ ਨੂੰ ਕੋਈ ਪਾਲਣ ਵਾਲਾ ਨਹੀਂ ਹੈ ਨਾ, ਪਰ ਸਮਾਂ ਆਏਗਾ ਇਹਨਾਂ ਦੀ ਸੰਤਾਨ, ਸੰਤਾਨ ਤੋਂ ਭਾਵ ਕਿ ਇਹਨਾਂ ਦੇ ਆਉਣ ਵਾਲੇ ਬੱਚੇ, ਇਹਨਾਂ ਦੀਆਂ ਪੀੜ੍ਹੀਆਂ ਕਿੱਥੇ ਰਾਜ ਕਰਨਗੀਆਂ? ਸਤਲੁਜ ਤੇ ਜਮਨਾ ਦੇ ਵਿਚਕਾਰ, ਮਤਲਬ ਕਿ ਇਸ ਏਰੀਏ ਦੇ ਵਿੱਚ ਉਹਨਾਂ ਦਾ ਰਾਜ ਕਾਇਮ ਹੋਏਗਾ। ਆਪ ਜੀ ਇਸ ਅਸ਼ੀਰਵਾਦ ਸਦਕਾ ਪਟਿਆਲਾ, ਨਾਭਾ ਤੇ ਜੀਂਦ ਦੀਆਂ ਰਿਆਸਤਾਂ ਹੋਂਦ ਵਿੱਚ ਆਈਆਂ, ਜਿਨ੍ਹਾਂ ਨੂੰ ਫੂਲਕੀਆ ਰਿਆਸਤਾਂ ਆਖਿਆ ਜਾਂਦਾ ਹੈ। ਫੂਲ ਤੋਂ ਪਿਆ ਫੂਲਕੀਆ, ਠੀਕ ਹੈ। ਪਟਿਆਲਾ, ਨਾਭਾ ਤੇ ਜੀਂਦ, ਇਹ ਹੁਣ ਸ਼ਹਿਰ ਨੇ। ਪਟਿਆਲਾ ਵੀ ਹੈ, ਨਾਭਾ ਵੀ ਹੈ, ਜੀਂਦ ਵੀ ਹੈ, ਇਹ ਸ਼ਹਿਰ ਨੇ। ਇਹ ਰਿਆਸਤਾਂ, ਮਤਲਬ ਇਹਦਾ ਰਾਜ ਭਾਗ ਹੋਂਦ ਵਿੱਚ ਆਇਆ ਤੇ ਜਿਨ੍ਹਾਂ ਨੂੰ ਫੂਲਕੀਆ ਰਿਆਸਤਾਂ ਆਖਿਆ ਜਾਂਦਾ ਹੈ। ਭਾਵ ਕਿ ਉਹ ਉੱਥੋਂ ਦੇ ਰਿਆਸਤ ਦੇ ਮਾਲਕ ਬਣੇ, ਜਿਨ੍ਹਾਂ ਨੂੰ ਕਦੇ ਕੋਈ ਪਾਲਣ ਵਾਲਾ ਨਹੀਂ ਸੀ। ਜਿਸ ਤਰ੍ਹਾਂ ਗੁਰੂ ਸਾਹਿਬ ਜੀ ਨੇ ਕਿਹਾ ਸੀ ਕਿ ਆਹ ਦਰਿਆਵਾਂ ਦੇ ਵਿਚਕਾਰ ਉਹਨਾਂ ਦਾ ਰਾਜ ਕਾਇਮ ਹੋਏਗਾ, ਇਸੇ ਪ੍ਰਕਾਰ ਹੀ ਉਹਨਾਂ ਦਾ ਰਾਜ ਕਾਇਮ ਹੋ ਗਿਆ। ਠੀਕ ਹੈ ਜੀ, ਅੱਜ ਦੇ ਇੱਥੋਂ ਤੱਕ ਇਤਿਹਾਸ ਦੀ ਸਮਝ ਪੈ ਗਈ ਸਾਰਿਆਂ ਨੂੰ?
ਹਾਂ, ਹੁਣ ਜਿਹੜਾ ਅਗਲਾ ਹੈ ਉਹ ਆਪਾਂ ਅਗਲੀ ਕਲਾਸ ਦੇ ਵਿੱਚ ਪੜ੍ਹਾਂਗੇ, ਕਿਉਂਕਿ ਇੱਕ ਕਲਾਸ ਦੇ ਵਿੱਚ ਹੋਰ ਪੜ੍ਹ ਕੇ ਫਿਰ ਆਪਾਂ ਇਹਨਾਂ ਦੀ ਸਮਾਪਤੀ ਕਰਾਂਗੇ। ਤੇ ਅੱਜ ਆਪਾਂ ਗੁਰੂ ਹਰਿਰਾਇ ਸਾਹਿਬ ਜੀ ਦੇ ਪਰਿਵਾਰ ਬਾਰੇ, ਉਹਨਾਂ ਦੇ ਪਿਤਾ ਜੀ ਬਾਰੇ, ਦਾਦਾ ਜੀ ਬਾਰੇ, ਪੜਦਾਦਾ ਜੀ ਬਾਰੇ, ਉਹਨਾਂ ਦੇ ਜਨਮ ਬਾਰੇ, ਉਹਨਾਂ ਦੇ ਵਿਆਹ ਬਾਰੇ, ਉਹਨਾਂ ਦੇ ਸਹੁਰੇ ਪਿੰਡ ਬਾਰੇ, ਇਹ ਸਾਰੀਆਂ ਜਾਣਕਾਰੀਆਂ ਆਪਾਂ ਨੇ ਪ੍ਰਾਪਤ ਕੀਤੀਆਂ ਨੇ। ਕਿੱਦਾਂ ਉਹਨਾਂ ਨੇ ਕਾਲ ਪੀੜਤਾਂ ਦੀ ਸੇਵਾ ਕੀਤੀ, ਕਿੱਦਾਂ ਉਹਨਾਂ ਨੇ ਦਸਵੰਧ ਦੀ ਮਾਇਆ ਲੋਕਾਂ ਦੀ ਸੇਵਾ ਵਾਸਤੇ ਲਾਈ, ਠੀਕ ਆ, ਕਿਸ ਤਰ੍ਹਾਂ ਉਹਨਾਂ ਨੇ ਪ੍ਰਚਾਰ ਕੀਤਾ, ਕਿਸ ਤਰ੍ਹਾਂ ਉਹਨਾਂ ਨੇ ਉੱਥੋਂ ਦੇ ਲੋਕਾਂ ਨੂੰ ਜਿਹੜੇ ਸਹਿਮ ਦੇ ਵਿੱਚ ਸੀ, ਡਰ ਵਿੱਚ ਸੀ, ਜਿਹੜੇ ਹਿੰਦੂ ਸੀ, ਮਤਲਬ ਸਾਰਿਆਂ ਨੂੰ ਕਿਸ ਤਰ੍ਹਾਂ ਸਹਾਰਾ ਦਿੱਤਾ, ਕਿਹੜੇ-ਕਿਹੜੇ ਏਰੀਏ ਦੇ ਵਿੱਚ ਜਾ ਕੇ ਪ੍ਰਚਾਰ ਕੀਤਾ, ਕੀਰਤਪੁਰ ਤੋਂ ਕਰਤਾਰਪੁਰ, ਕਰਤਾਰਪੁਰ ਤੋਂ ਨੂਰ ਮਹਿਲ, ਡਰੋਲੀ, ਭਾਈ ਰੂਪਾ, ਮਹਿਰਾਜ, ਇਹ ਸਾਰੇ ਪਿੰਡਾਂ ਵਿੱਚ ਗਏ ਤੇ ਭਾਈ ਕਾਲੇ ਦੇ ਨਾਲ ਉਹਨਾਂ ਦੀ ਸਾਂਝ ਬਣੀ, ਉਹਨੇ ਬੜੀ ਸੇਵਾ ਕੀਤੀ। ਫਿਰ ਉਹ ਆਪਣੇ ਦੋ ਭਤੀਜਿਆਂ ਨੂੰ, ਫੂਲ ਤੇ ਸੰਦਲੀ ਨੂੰ ਗੁਰੂ ਦੇ ਚਰਨਾਂ 'ਚ ਲੈ ਕੇ ਆਇਆ। ਗੁਰੂ ਜੀ ਨੇ ਆਸ਼ੀਰਵਾਦ ਦਿੱਤਾ, ਪਿਆਰ ਦਿੱਤਾ, ਗੁਰੂ ਨੇ ਬਖਸ਼ਿਸ਼ ਕੀਤੀ ਕਿ ਇਹ ਕਦੇ ਬੜੀਆਂ ਵੱਡੀਆਂ ਰਿਆਸਤਾਂ ਦੇ ਮਾਲਕ ਬਣਨਗੇ। ਫਿਰ ਕੀ ਹੋਇਆ? ਸਮਾਂ ਪਿਆ, ਪਟਿਆਲਾ, ਨਾਭਾ ਤੇ ਜੀਂਦ ਰਿਆਸਤਾਂ ਹੋਂਦ ਵਿੱਚ ਆਈਆਂ, ਜਿਨ੍ਹਾਂ ਨੂੰ ਫੂਲਕੀਆ ਰਿਆਸਤਾਂ ਆਖਿਆ ਜਾਂਦਾ ਸੀ, ਭਾਵ ਕਿ ਫੂਲ ਦੇ ਨਾਂ ਤੋਂ ਫੂਲਕੀਆ ਰਿਆਸਤਾਂ ਪਈਆਂ। ਠੀਕ ਹੈ ਜੀ, ਸਾਰੇ ਫਤਿਹ ਨਾਲ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।